ਇੱਕ ਆਦਮੀ ਅਰਦਾਸ ਕਰ ਰਿਹਾ ਸੀ, ਹੇ ਪਰਮ ਪਿਤਾ, ਦਰਵਾਜ਼ੇ ਖੋਲ੍ਹ ਦਿਓ ਤਾਂ ਕਿ ਮੈਂ ਤੁਹਾਡੇ ਕੋਲ ਆ ਸਕਾਂ। ਰਾਬੀਆ ਬੋਲੀ, ਹੇ ਭੋਲੇ ਆਦਮੀ, ਕੀ ਦਰਵਾਜ਼ੇ ਬੰਦ ਹਨ? ਰਾਬੀਆ ਬਸਰੀ ਈਰਾਨ ਦੀ ਸਭ ਤੋਂ ਮਸ਼ਹੂਰ ਸੰਤ ਬੀਬੀਆਂ ਚੋਂ ਸ਼ਾਇਦ ਰਾਬੀਆ ਹੀ ਹੈ ਜਿਹਦਾ ਨਾਮ ਕੁੱਲ ਦੁਨੀਆ ਦੇ ਸੂਫੀਆਂ ਦੇ ਵਿੱਚੋਂ ਸਿਰਮੌਰ ਸੂਫੀਆਂ 'ਚ ਲਿਆ ਜਾਂਦਾ। ਕਮਾਲ ਦੀਆਂ ਸਾਖੀਆਂ ਰਾਬੀਆ ਬਾਰੇ ਮਿਲਦੀਆਂ। ਇੱਕ ਵਾਰ ਕਹਿੰਦੇ ਰਾਬੀਆ ਆਪਣੇ ਘਰ ਦੇ ਬਾਹਰ ਕਿਸੇ ਤੂੜੀ ਦੇ ਢੇਰ ਦੇ ਵਿੱਚੋਂ ਸੂਈ ਲੱਭਦੀ ਸੀ। ਕੋਈ ਬੰਦੇ ਆ ਕੇ ਕਹਿੰਦੇ, ਰਾਬੀਆ ਕੀ ਲੱਭਦੀ ਐ? ਕਹਿੰਦੀ, ਸੂਈ ਗਵਾਚ ਗਈ। ਕਹਿੰਦੇ, ਇੱਥੇ ਗਵਾਚੀ ਸੀ? ਕਹਿੰਦੀ, ਨਹੀਂ, ਘਰੇ ਗਵਾਚੀ ਸੀ। ਕਹਿੰਦੇ, ਫਿਰ ਇੱਥੇ ਕਿਉਂ ਲੱਭਦੀ ਐ? ਕਹਿੰਦੀ, ਇਹੀ ਮੇਰਾ ਸਵਾਲ ਆ ਤੁਹਾਡੇ ਸਾਰਿਆਂ ਨਾਲ, ਪਰਮਾਤਮਾ ਕਿੱਥੇ ਗਵਾਚਿਆ ਤੇ ਤੁਸੀਂ ਕਿੱਥੇ ਲੱਭ ਰਹੇ ਆ? ਰਾਬੀਆ ਕਹਿੰਦੇ ਇੱਕ ਵਾਰ ਕੰਬਲ ਬਣਾ ਕੇ ਵੇਚਦੀ ਹੁੰਦੀ ਸੀ ਤੇ ਜਦੋਂ ਵੇਚ ਕੇ ਬਾਜ਼ਾਰ ਚੋਂ ਵਾਪਸ ਆਉਂਦੀ ਸੀ ਤੇ ਦੋਵੇਂ ਹੱਥਾਂ ਦੇ ਵਿੱਚ ਕੁਝ ਫੜਿਆ ਹੋਇਆ ਤੇ ਮੁੱਠੀਆਂ ਬੰਦ ਕੀਤੀਆਂ ਹੋਈਆਂ। ਤਾਂ ਹਸਨ ਬਸਰੀ ਨੇ ਕਿਹਾ, ਰਾਬੀਆ, ਦੋਵਾਂ ਹੱਥਾਂ 'ਚ ਕੀ ਹੈ? ਉਹਨੇ ਖੋਲ੍ਹੇ ਹੱਥ, ਚਾਂਦੀ ਦੇ ਸਿੱਕੇ, ਇੱਕ ਸਿੱਕਾ ਇੱਧਰ ਸੀ, ਇੱਕ ਇੱਧਰ ਸੀ। ਕਹਿੰਦਾ ਵੀ ਦੋਵੇਂ ਹੱਥਾਂ 'ਚ ਕਿਉਂ ਫੜਿਆ, ਇਕੱਠੇ ਕਰ ਲਾ ਤੇ ਇੱਕ ਮੁੱਠੀ ਬੰਦ ਕਰਕੇ ਲੈ ਜਾ। ਕਹਿੰਦੀ, ਨਹੀਂ, ਮਾਇਆ ਜਦੋਂ ਇਕੱਠੀ ਕਰਨ ਲੱਗ ਜਾਓ ਇਹ ਤੰਗ ਕਰਦੀ ਹੈ। ਮਹਾਰਾਜ ਮਿਹਰ ਕਰਨ, ਰਾਬੀਆ ਬਾਰੇ ਕਦੇ ਹੋਰ ਸਾਖੀਆਂ ਦੀ ਸਾਂਝ ਪਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।